ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲੱਖਣਪਾਲ ਵਿਖੇ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਗਰੇਵਾਲ ਪਰਿਵਾਰ ਯੂਕੇ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਪਿੰਡ ਵਾਸੀਆਂ ਦੀ ਸੁਵਿਧਾ ਵਾਸਤੇ ਬੱਸ ਅੱਡਾ ਬਣਾਇਆ ਗਿਆ, ਜਿਸ ਦਾ ਉਦਘਾਟਨ ਹਰਮਿੰਦਰ ਗਰੇਵਾਲ ਦੀ ਧਰਮ ਪਤਨੀ ਸੁਰਿੰਦਰ ਗਰੇਵਾਲ ਅਤੇ ਪੁੱਤਰੀ ਅਨੀਤਾ ਗਰੇਵਾਲ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਪਰਿਵਾਰਕ ਮੈਂਬਰਾਂ ਵੱਲੋਂ ਆਏ ਹੋਏ ਪਿੰਡ ਵਾਸੀਆਂ ਦਾ ਮੂੰਹ ਮਿੱਠਾ ਕਰਾ ਕੇ ਤੇ ਚਾਹ ਪਾਰਟੀ ਕਰਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਤੇ Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਸਾਂਝੇ ਤੌਰ ਤੇ ਦੱਸਿਆ ਕਿ ਪਿੰਡ ਦੇ ਪੁਰਾਣੇ ਬੱਸ ਅੱਡੇ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ ਅਤੇ ਪਿੰਡ ਵਾਸੀਆਂ ਨੇ ਜੇਕਰ ਦੂਰ ਦੁਰਾਡੇ ਜਾਣਾ ਹੋਵੇ ਤਾਂ ਉਹ ਕਿਸੇ ਛੱਤ ਥੱਲੇ ਜਾਂ ਕਿਸੇ ਦਰਖਤ ਥੱਲੇ ਖੜ੍ਹ ਕੇ ਬੱਸ ਦੇ ਆਉਣ ਦਾ ਇੰਤਜ਼ਾਰ ਕਰਦੇ ਸਨ। ਪਰ ਗਰੇਵਾਲ ਪਰਿਵਾਰ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਬਹੁਤ ਹੀ ਸੁੰਦਰ ਬੱਸ ਅੱਡਾ ਬਣਾ ਕੇ ਪਿੰਡ ਵਾਸੀਆਂ ਦੇ ਸਪੁਰਦ ਕੀਤਾ। ਗਰੇਵਾਲ ਪਰਿਵਾਰ ਵੱਲੋਂ ਸਮੁੱਚੀ ਗ੍ਰਾਮ ਪੰਚਾਇਤ, ਪਿੰਡ ਦੇ ਮੋਹਤਬਰ ਵਿਅਕਤੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਕਾਰਜ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਗਰੇਵਾਲ ਪਰਿਵਾਰ ਵੱਲੋਂ ਖਾਸ ਤੌਰ ਤੇ ਸੁਰਜੀਤ ਕੁਮਾਰ ਬਿੱਟੂ, ਠੇਕੇਦਾਰ ਕ੍ਰਿਸ਼ਨ ਅਵਤਾਰ ਸੋਨੂ, ਬਹਾਦਰ ਮਿਸਤਰੀ, ਇਹਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ, ਜਿਨ੍ਹਾਂ ਨੇ ਦਿਨ ਰਾਤ ਲੱਗ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਇਸ ਮੌਕੇ ਤੇ ਸਰਪੰਚ ਕਸ਼ਮੀਰ ਚੰਦ, ਸੂਬੇਦਾਰ ਮੇਜਰ ਜਤਿੰਦਰ ਕੁਮਾਰ, ਇੰਦਰਪਾਲ ਕਾਲਾ ਪ੍ਰਧਾਨ ਸੁਸਾਇਟੀ, ਰਾਮਪਾਲ ਪਾਲਾ ਪੰਚ, ਬਲਬੀਰ ਰਾਮ ਸਾਬਕਾ ਪੰਚ, ਅਸ਼ੋਕ ਕੁਮਾਰ ਪੰਚ, ਰਾਜਕੁਮਾਰ, ਰਾਮ ਗੋਪਾਲ ਸਾਬਕਾ ਸਰਪੰਚ, ਮਿੰਦੋ ਪੰਚਣੀ, ਨਿਸ਼ਾ ਪੰਚਣੀ, ਪ੍ਰੇਮਲਤਾ ਪੰਚਣੀ, ਪੰਡਿਤ ਵਰਿੰਦਰ ਕੁਮਾਰ, ਰਾਜਕੁਮਾਰ ਸਾਬਕਾ ਪੰਚ, ਐਡਵੋਕੇਟ ਰਮੇਸ਼ ਕੁਮਾਰ, ਬਲਵਿੰਦਰ ਬਿੰਦਾ ਸਾਬਕਾ ਪੰਚ, ਡਾਕਟਰ ਮਨਜੀਤ, ਡਾਕਟਰ ਨਰਿੰਦਰ ਸ਼ਰਮਾ, ਸੋਢੀ ਸਿੰਘ, ਸੁਰਿੰਦਰ ਸ਼ਿੰਦਾ ਸਾਬਕਾ ਬਲਾਕ ਸੰਮਤੀ ਮੈਂਬਰ, ਬਾਬਾ ਰਾਜ ਕੁਮਾਰ ਤੋਂ ਇਲਾਵਾ ਪਿੰਡ ਵਾਸੀ ਔਰਤਾਂ ਤੇ ਬੱਚੇ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਪਿੰਡ ਲੱਖਣਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਪਿੰਡ ਲੱਖਣਪਾਲ ਵਿਖੇ ਨਵਾਂ ਬੱਸ ਅੱਡਾ, ਜੋ ਕਿ ਸਾਡੇ ਹਰਮਿੰਦਰ ਗਰੇਵਾਲ ਭਾਜੀ ਹੁਣੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਬਣਾ ਕੇ ਪੰਚਾਇਤ ਦੇ ਸਪੁਰਦ ਕੀਤਾ ਗਿਆ। ਇਹ ਪਹਿਲਾਂ ਵੀ ਇਹਨਾਂ ਦਾ ਬਹੁਤ ਸਹਿਯੋਗ ਹੈ ਪਿੰਡ ਦੇ ਕੰਮਾਂ ਦੇ ਵਿੱਚ ਵੀ, ਉਹ ਧਰਮਸ਼ਾਲਾ ਬਣਾਉਣ ਦੇ ਵਿੱਚ ਵੀ ਜਾਂ ਸਕੂਲ ਦੇ ਵਿੱਚ ਵੀ ਕੂਲਰ ਵਗੈਰਾ, ਇਹ ਹਮੇਸ਼ਾ ਹੀ ਹਰ ਪਾਸੇ ਮੰਦਿਰ ਦੇ ਵਿੱਚ ਵੀ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਹਿਯੋਗ ਕਰਦੇ ਆ ਤੇ ਬੱਚਿਆਂ ਦੀ ਪੜ੍ਹਾਈ ਲਈ ਵੀ ਇਹ ਕਾਫੀ ਯੋਗਦਾਨ ਕਰਦੇ ਆ। ਤੇ ਅਸੀਂ ਸਾਰੇ ਪਿੰਡ ਪੰਚਾਇਤ, ਸਾਰੇ ਪਿੰਡ ਵਾਸੀ ਬੜੇ ਖੁਸ਼ ਹੈ। ਬੱਸ ਅੱਡਾ ਬਹੁਤ ਵਧੀਆ ਬਣਾਇਆ ਇਹਨਾਂ ਨੇ, ਰੂਹ ਦੇ ਨਾਲ ਬਣਾਇਆ। ਅਸੀਂ ਸਾਰੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਤੇ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਪਿੰਡ ਦਾ ਇੱਦਾਂ ਹੀ ਇਹ ਸਹਿਯੋਗ ਕਰਦੇ ਰਹਿਣ। ਅਸੀਂ ਇਹਨਾਂ ਦਾ ਬਾਰ-ਬਾਰ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ। Thank you.
ਪਿੰਡ ਲੱਖਣਪਾਲ ਦੇ ਬੱਸ ਅੱਡੇ ਦੀ ਜਿਹੜੀ ਆ ਸਟਾਪੇਜ ਦੀ ਬਹੁਤ ਡਿਮਾਂਡ ਸੀਗੀ। ਪਹਿਲਾਂ ਜਿਹੜਾ ਬਣਿਆ ਉਹਦੀ ਖਸਤਾ ਹਾਲਤ ਬਹੁਤ ਖਸਤਾ, ਪੁਰਾਣਾ ਸੀਗਾ ਡਿੱਗਣ ਵਾਲਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਗਰੇਵਾਲ ਸਾਹਿਬ ਨੂੰ, ਇਹਨਾਂ ਦੇ ਪਰਿਵਾਰ ਨੂੰ ਵੀ ਇਹਦੀ ਬਹੁਤ ਲੋੜ ਆ। ਇਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਜਿਹੜਾ ਇਹ ਬੱਸ ਸਟਾਪ ਬਣਵਾਇਆ ਆ। ਇਹਨਾਂ ਦੇ ਮੈਂ ਸਾਰੇ ਪਰਿਵਾਰ ਦਾ ਅਸੀਂ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਵੀ ਕੋਈ ਕੋਈ ਇੱਦਾਂ ਦਾ ਕੰਮ ਕਰ ਸਕਦਾ ਹੈ। ਬਹੁਤ ਵਧੀਆ ਨੇਕ ਕੰਮ ਕੀਤਾ।
ਬਲਵੀਰ ਰਾਮ, ਸਾਬਕਾ ਪੰਚ।
ਸਾਡੇ ਭਾਈ ਸਾਹਿਬ ਗਰੇਵਾਲ ਜੀ, ਹਰਮਿੰਦਰ ਗਰੇਵਾਲ ਜੀ, ਜੋ ਮੇਰੇ ਰਿਸ਼ਤੇਦਾਰ ਵੀ ਆ ਤੇ ਮੇਰੇ ਭਰਾ ਵੀ ਆ, ਤੇ ਨਾਲ ਸਾਡੇ ਮੈਡਮ ਜੀ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੇ, ਅਸੀਂ ਪੰਚਾਇਤ ਵੱਲੋਂ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਬੱਸ ਸਟੈਂਡ ਦੀ ਬਹੁਤ ਤੰਗੀ ਆ, ਤੋ ਇਹਨਾਂ ਨੇ ਇੰਨੀ ਜਲਦੀ 2 ਵੀਕਾਂ ਦੇ ਵਿੱਚ ਵਿੱਚ ਸਾਨੂੰ ਬੱਸ ਸਟੈਂਡ ਤਿਆਰ ਕਰਕੇ ਦੇ ਦਿੱਤਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦੇ, ਗਰੇਵਾਲ ਪਰਿਵਾਰ ਦੇ, ਜਿਨ੍ਹਾਂ ਨੇ ਸਾਡੀ ਇੰਨੇ ਕੁ ਮਾੜੇ ਜਿਹੇ ਕਹਿਣ ਦੇ ਉੱਤੇ ਸਾਡੇ ਐਡੀ ਵੱਡੀ ਸੇਵਾ ਪਿੰਡ ਦੇ ਲਈ ਕੀਤੀ ਹੈ। ਅੱਗੇ ਤੋਂ ਵੀ ਜਿੰਨਾ ਵੀ ਜ਼ਰੂਰਤ ਹੋਊਗੀ, ਇਹਨਾਂ ਕੋਲੋਂ ਆਪਾਂ ਸੇਵਾ ਲੈਂਦੇ ਰਵਾਂਗੇ।
ਅੱਜ ਪਿੰਡ ਲੱਖਣਪਾਲ ਵਿਖੇ ਬੱਸ ਅੱਡਾ ਜਿਹੜਾ ਬਣਾਇਆ ਗਿਆ, ਸ਼੍ਰੀ ਗਰੇਵਾਲ ਜੀ ਨੇ ਬਣਾ ਕੇ ਬੱਸ ਅੱਡਾ ਪਿੰਡ ਨੂੰ ਦਿੱਤਾ, ਜੋ ਕਿ ਬਹੁਤ ਵੱਡੀ ਡਿਮਾਂਡ ਵੀ ਸੀ ਪਿੰਡ ਦੀ ਤੇ ਬਹੁਤ ਵਧੀਆ ਕੰਮ ਹੋਇਆ। ਸੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਸਾਡੇ ਪਿੰਡ ਬੱਸ ਦੇ ਟਿਕਟਾਂ ਦੇ ਵਿੱਚ ਸਾਡਾ ਨਾਮ ਹੀ ਨਹੀਂ ਸੀਗਾ। ਅੱਜ ਬੱਸ ਅੱਡਾ ਵੀ ਬਣਾ ਕੇ ਦਿੱਤਾ ਉਹਨਾਂ ਨੇ, ਟਿਕਟਾਂ ਦੇ ਵਿੱਚ ਨਾਂ ਵੀ ਦਰਜ ਕਰਨ ਲਈ ਬਹੁਤ ਮਦਦ ਕੀਤੀ ਆ। ਸੋ ਅਸੀਂ ਉਹਨਾਂ ਦਾ ਸਾਰੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹੋ ਜਿਹੇ ਉਪਰਾਲੇ ਪਿੰਡ ਲਈ ਕਰ ਰਹੇ ਆ।
ਸਾਡੇ ਪਿੰਡ ਲਖਨਪਾਲਾਂ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹਰਮਿੰਦਰ ਗਰੇਵਾਲ ਜੀ ਨੇ ਦਿੱਤਾ ਆ। ਪਹਿਲਾਂ ਵੀ ਇਹ ਬਹੁਤ ਸੇਵਾ ਕਰਦੇ ਰਹੇ, ਲੇਕਿਨ ਬੱਸ ਸਟੈਂਡ ਜੋ ਪਿੰਡ ਦਾ ਇੱਕ ਮੇਨ ਚੀਜ਼ ਹੁੰਦੀ ਹੈ, ਜਿਹਦੇ ਵਿੱਚ ਬੈਠ ਕੇ ਆਪਾਂ ਕਿਸੇ ਸ਼ਹਿਰ ਜਾਣਾ ਹੈ, ਕਿਤੇ ਹੋਰ ਜਾਣਾ ਹੈ, ਬੱਸ ਸਟੈਂਡ ਜ਼ਰੂਰੀ ਹੈ। ਉਹ ਅੱਜ ਸਾਨੂੰ ਮਿਲਿਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਨਾਲੇ ਸਾਡੀ ਪੰਚਾਇਤ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਵੱਡੇ ਵੱਡੇ ਉਪਰਾਲੇ, ਬਹੁਤ ਬਹੁਤ ਵਧੀਆ ਕੰਮ ਆਪਣੇ ਪਿੰਡ ਦੇ ਵਿੱਚ ਹੋ ਰਹੇ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਆਮ ਨਾਗਰਿਕ ਹੋਣ ਦੇ ਕਾਰਨ ਇੱਦਾਂ ਦੀ ਲੋੜ ਸਾਰਿਆਂ ਨੂੰ ਜ਼ਰੂਰਤ ਹੈ, ਕਿਉਂਕਿ ਇਹ ਚੀਜ਼ ਕਿਸੇ ਇਕੱਲੇ ਦੀ ਨਹੀਂ ਹੈ, ਸਾਰਿਆਂ ਦੀ ਹੈ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਗਰੇਵਾਲ ਸਾਹਿਬ ਦਾ ਵੀ, ਉਹਨਾਂ ਦੀ ਫੈਮਿਲੀ ਦਾ, ਸਾਡੀ ਪੰਚਾਇਤ ਦਾ, ਜੋ ਇੰਨਾ ਕੁਝ ਕਰ ਰਹੇ ਹੈ ਜੀ। ਬਹੁਤ ਬਹੁਤ ਧੰਨਵਾਦ।
ਉਹ ਗੱਲ ਇਹ ਕਿ ਅੱਜ ਤੋਂ ਲੈ ਕੇ 10-15 ਸਾਲ ਪਹਿਲਾਂ ਤੱਕ ਜਿਹੜੀ ਵੀ ਇੱਥੇ ਪੰਚਾਇਤ ਸੀਗੀ, ਮੈਂਨੇ ਉਹਨਾਂ ਨੂੰ ਕਦੀ ਕੋਈ ਪੋਜ਼ਿਟਿਵ ਕੰਮ ਕਰਦੇ ਨਹੀਂ ਦੇਖਿਆ। ਲੈਗ ਪੁਲਿੰਗ ਹੁੰਦੀ ਸੀ, ਰਾਜਨੀਤੀ ਹੁੰਦੀ ਸੀ, ਪੋਲਿਟਿਕਸ ਹੁੰਦੀ ਸੀ, ਖਿੱਚ ਧੂਹ ਹੁੰਦੀ ਸੀ, ਇੱਕ ਦੂਸਰੇ ਨੂੰ ਆਹ ਕਰ ਦਿਓ, ਉਹ ਕਰ ਦਿਓ ਜੀ, ਇੱਕ ਦੂਸਰੇ ਨੂੰ ਬਦਨਾਮ ਕਰ ਦਿਓ। ਕੋਈ ਕੰਸਟਰਕਸ਼ਨ ਨਹੀਂ ਸੀ ਹੁੰਦਾ, ਕੋਈ ਪ੍ਰੋਗਰੈਸ ਨਹੀਂ ਸੀ ਹੁੰਦੀ। ਆ ਜਦੋਂ ਦੀ ਨਵੀਂ ਪੰਚਾਇਤ ਆਈ ਹੈ, ਹੁਣ ਮੈਂ ਦੇਖਿਆ ਉੱਥੇ ਸੀਵਰੇਜ ਪੈਂਦੇ ਆ, ਲਾਈਟਾਂ ਲੱਗ ਗਈਆਂ ਪਿੰਡ 'ਚ, ਤਾਂ ਹੁਣ ਬੱਸ ਸਟੈਂਡ ਵੀ ਬਣ ਗਿਆ ਗਰੇਵਾਲ ਜੀ ਦੇ ਸਹਿਯੋਗ ਨਾਲ। ਤਾਂ ਇਦਾਂ ਦੇ ਹੁਣ ਬਹੁਤ ਵਧੀਆ ਕੰਮ ਆ ਰਹੇ ਆ, ਤਾਂ ਮੇਰੇ ਹਿਸਾਬ ਨਾਲ ਹੁਣ ਸਾਡੇ ਪਿੰਡ ਦੇ ਦਿਨ ਪਲਟਣੇ ਸ਼ੁਰੂ ਹੋ ਗਏ ਆ।
ਹਾਂਜੀ, ਇਹ ਜਿਹੜਾ ਬੱਸ ਅੱਡਾ ਜੀ, ਇਹ ਕਿਹਨਾਂ ਦੇ ਪਰਿਵਾਰ ਵੱਲੋਂ ਬਣਾਇਆ ਜੀ ਤੇ ਕਿੰਨੀ ਲਾਗਤ ਨਾਲ ਜੀ?
ਇਹ ਜੀ ਆਪਣੇ ਸਰਪੰਚ ਸਾਹਿਬ, ਇਹਨਾਂ ਨੇ ਕਮਿਸ਼ਨ ਕੀਤਾ ਬੱਸ ਸਟੈਂਡ ਲਈ, ਤਾਂ ਅਸੀਂ ਬਣਾਇਆ। ਓਕੇ, ਮੈਂ ਉਹ ਮੁਬਾਰਕਾਂ ਲਖਨਪਾਲ ਨੂੰ ਵੀ ਉਹਨਾਂ ਨੂੰ ਅੱਡਾ ਬਣਾ ਕੇ ਦਿੱਤਾ।
ਐਂਡ ਬੇਸਿਕਲੀ ਕਿਹੜੀ ਕੰਟਰੀ ਰਹਿੰਦੇ ਹੋ ਜੀ?
ਅਸੀਂ ਯੂਕੇ ਰਹਿੰਦੇ ਜੀ।
ਅੱਛਾ ਜੀ।
ਹਾਂਜੀ।
ਤੇ ਪਿੰਡ ਨਾਲ ਮੋਹ ਪੂਰਾ ਹੈ ਜੀ?
ਹਾਂਜੀ।